ਮੇਰੀਆਂ ਝਾਂਜਰਾਂ ਦੀ ਛਨ ਛਨ, ਲੇਖਿਕਾ ਨੇ ਦਵਿੰਦਰ ਬਾਂਸਲ। ਦਵਿੰਦਰ ਬਾਂਸਲ ਦੀ ਕਿਤਾਬ ਅਤੇ ਲੇਖਿਕਾ ਬਾਰੇ ਜਾਣਕਾਰੀ, ਭਾਗ 3। ਦਵਿੰਦਰ ਬਾਂਸਲ ਦੀ ਕਾਵਿ ਸੰਗ੍ਰਹਿ ਪੁਸਤਕ ਮੇਰੀਆਂ ਝਾਂਜਰਾਂ ਦੀ ਛਨ ਛਨ ਬਾਰੇ ਦਿੱਲੀ ਯੂਨੀਵਰਸਿਟੀ ਦੇ ਮਰਹੂਮ ਪ੍ਰੋਫੈਸਰ ਸਤਿੰਦਰ ਸਿੰਘ ਨੂਰ ਨੇ ਲਿਖਿਆ ਹੈ। ਮੇਰੀਆਂ ਝਾਂਜਰਾਂ ਦੀ ਛਨ ਛਨ ਪੰਜਾਬੀ ਵਿੱਚ ਪ੍ਰਕਾਸ਼ਿਤ ਇੱਕ ਨਿਵੇਕਲਾ ਪ੍ਰਯੋਗ ਹੈ, ਜਿਸ ਵਿੱਚ ਇੱਕ ਕਵੀ ਕਲਾਕਾਰ ਦੀ ਕਵਿਤਾ ਦੇ ਚਿੱਤਰ ਯਾਨੀ ਡਰਾਇੰਗਸ ਨਾਲੋਂ ਨਾਲ ਵਿਚਰ ਕੇ ਇੱਕ ਦੂਜੇ ਦੇ ਸਾਹਮਣੇ ਇੱਕ ਨਵਾਂ ਰੂਪਾਕਾਰ ਬਣਾ ਦਿੰਦੇ ਨੇ। ਪੰਜਾਬੀ ਵਿੱਚ ਕਵੀ ਚਿੱਤਰਕਾਰ ਤਾਂ ਸਾਹਮਣੇ ਆਉਂਦੇ ਰਹੇ ਨੇ, ਪਰ ਇਸ ਰੂਪਾਕਾਰ ਨੂੰ ਇਉਂ ਰੀਝ ਨਾਲ ਪ੍ਰਕਾਸ਼ਿਤ ਪਹਿਲੀ ਵਾਰ ਇਸ ਪੁਸਤਕ ਵਿੱਚ ਹੀ ਕੀਤਾ ਗਿਆ ਹੈ। ਅੰਗਰੇਜ਼ੀ, ਫ੍ਰੈਂਚ, ਜਰਮਨ ਤੇ ਹੋਰ ਭਾਸ਼ਾਵਾਂ ਵਿੱਚ ਤਾਂ ਇਉਂ ਕੀਤਾ ਜਾਂਦਾ ਰਿਹਾ, ਪਰ ਪੰਜਾਬੀ ਵਿੱਚ ਰਚਨਾ ਦੇ ਸੰਯੁਕਤ ਸੌਂਦਰਿਆ ਬੋਧ ਵੱਲ ਇੱਕ ਸੰਪੂਰਨ ਰਚਨਾ ਦੇ ਤੌਰ ਤੇ ਧਿਆਨ ਨਹੀਂ ਦਿੱਤਾ ਗਿਆ। ਇਸ ਸੰਗ੍ਰਹਿ ਵਿੱਚ ਚਿੱਤਰ ਕਾਵਿ ਨੂੰ ਬਿੰਬਿਤ ਕਰਦੇ ਨੇ ਤੇ ਕਾਵਿ ਚਿੱਤਰਾਂ ਨਾਲ ਬਿੰਬ ਤੇ ਸੰਵਾਦ ਰਿਸ਼ਤੇ ਵਿੱਚ ਹਨ। ਪਰ ਖੂਬੀ ਇਹ ਹੈ ਕਿ ਇਸ ਸੰਵਾਦ ਦੇ ਨਾਲ-ਨਾਲ ਦੋਵੇਂ ਇੱਕ ਦੂਜੇ ਤੋਂ ਸੁਤੰਤਰ ਵੀ ਵਿਚਰਦੇ ਨੇ। ਦੋਨਾਂ ਨੂੰ ਉਹਨਾਂ ਦੇ ਆਪਣੇ ਰੂਪ ਦੇ ਤੌਰ ਤੇ ਵੀ ਪੜ੍ਹਿਆ ਦੇਖਿਆ ਜਾ ਸਕਦਾ ਹੈ। ਇਸ ਪ੍ਰਕਿਰਿਆ ਵਿੱਚ ਜਦੋਂ ਅਸੀਂ ਦਵਿੰਦਰ ਬਾਂਸਲ ਦੀ ਕਵਿਤਾ ਪੜ੍ਹਦੇ ਹਾਂ ਤਾਂ ਇਹ ਕੇਵਲ ਬਿੰਬਾਂ ਦੀ ਸਿਰਜਣਾ ਤੱਕ ਸੀਮਤ ਨਹੀਂ ਰਹਿੰਦੀ, ਸਗੋਂ ਬੌਧਿਕ ਤੇ ਵਿਚਾਰਧਾਰਕ ਰੂਪ ਵਿੱਚ ਪ੍ਰਗਟ ਹੁੰਦੀ ਹੈ। ਇੱਕ ਚੇਤੰਨ ਔਰਤ ਘਰ, ਸਮਾਜਿਕ ਰਿਸ਼ਤਿਆਂ, ਜ਼ਿੰਦਗੀ ਦੇ ਹੋਰ ਮਸਲਿਆਂ ਬਾਰੇ ਪਰਿਭਾਸ਼ਿਤ ਤੇ ਸਥਾਪਿਤ ਅਰਥਾਂ ਉੱਤੇ ਸਵਾਲ ਕਰ ਰਹੀ ਹੈ। ਜੋ ਵੀ ਗੁਲਾਮੀ ਵਾਂਗ ਪ੍ਰਾਪਤ ਹੁੰਦਾ ਹੈ, ਉਸ ਨੂੰ ਉਹ ਉਵੇਂ ਸਵੀਕਾਰ ਨਹੀਂ ਕਰ ਸਕਦੀ। ਉਸ ਦੀ ਕਵਿਤਾ ਵਿੱਚ ਇੱਕ ਵਿਦਰੋਹ ਅਤੇ ਸੁਤੰਤਰਤਾ ਦੀ ਵਿਚਾਰਧਾਰਕ ਚੇਤਨਾ ਹੈ। ਇਸੇ ਲਈ ਉਸ ਦੀ ਕਵਿਤਾ ਤਣਾਅ ਪ੍ਰਗਟਾਉਂਦੀ ਵੀ ਕੇਵਲ ਤਣਾਅ ਉੱਤੇ ਖਤਮ ਨਹੀਂ ਹੋ ਜਾਂਦੀ। ਇਸ ਦੇ ਨਾਲ ਹੀ ਉਸ ਦੀ ਕਵਿਤਾ ਦੀਆਂ ਦੋ ਹੋਰ ਗੱਲਾਂ ਧਿਆਨ ਖਿੱਚਦੀਆਂ ਹਨ। ਉਹ ਆਪਣੀ ਕਵਿਤਾ ਵਿੱਚ ਕੁਝ ਹੀ ਬਿੰਬਾਂ ਜਾਂ ਵਿਚਾਰਾਂ ਤੱਕ ਸੀਮਤ ਨਹੀਂ ਰਹਿੰਦੀ। ਇਸ ਲਈ ਕੁਝ ਹੀ ਕਵਿਤਾਵਾਂ ਨੂੰ ਉਹ ਕਵੀਆਂ ਵਾਂਗ ਦੁਹਰਾਉਂਦੀ ਨਜ਼ਰ ਨਹੀਂ ਆਉਂਦੀ, ਸਗੋਂ ਬਿੰਬਾਂ ਤੇ ਵਿਚਾਰਾਂ ਦੀ ਭਿੰਨਤਾ ਦੇ ਫੈਲਾਅ ਨੂੰ ਪੇਸ਼ ਕਰਦੀ ਹੈ। ਉਸ ਦੀ ਕਵਿਤਾ ਆਪਣੇ ਅੰਤਰੀਵ ਦੀ ਗੱਲ ਕਰਦੀ ਹੈ, ਸੁੰਗੜਦੀ ਨਹੀਂ, ਸਗੋਂ ਬਾਹਰ ਵੱਲ ਨੂੰ ਵਿਸਤ੍ਰਿਤ ਹੁੰਦੀ ਹੈ। ਦੂਜੀ ਗੱਲ ਹੈ ਇਹਨਾਂ ਕਵਿਤਾਵਾਂ ਦੀ ਕਾਵਿ ਭਾਸ਼ਾ, ਜਿਸ ਵਿੱਚ ਕਲਾ ਚੇਤਨਾ ਦੇ ਨੇੜੇ ਹੁੰਦਿਆਂ ਸ਼ੌਰਲਾ ਨਹੀਂ ਹੋਇਆ ਗਿਆ, ਸਗੋਂ ਸੂਖਮਤਾ ਤੇ ਸੋਹਜ ਵੱਲ ਰੁਚਿਤ ਰਹਿਣ ਦਾ ਵੱਧ ਤੋਂ ਵੱਧ ਯਤਨ ਕੀਤਾ ਗਿਆ ਹੈ। ਕਈ ਥਾਂ ਕਵਿਤਾ ਸ਼ਬਦਾਂ ਦੇ ਬੋਲ ਦੇ ਨਾਲ-ਨਾਲ ਇਸ ਲਈ ਚੁੱਪ ਸੰਕੇਤਾਂ ਵੱਲ ਰੁਚਿਤ ਹੋ ਜਾਂਦੀ ਹੈ। ਅਜਿਹੀ ਪ੍ਰਕਿਰਿਆ ਉਸ ਕਵਿਤਾ ਵਿੱਚ ਸੰਭਵ ਹੁੰਦੀ ਹੈ ਜਿਸ ਵਿੱਚ ਕਲਾ ਦੀ ਚੇਤਨਾ ਅਵਚੇਤਨਾ ਬਣ ਗਈ ਹੋਵੇ। ਇਉਂ ਮੇਰੀਆਂ ਝਾਂਜਰਾਂ ਦੀ ਛਨ ਛਨ ਦੀ ਵਿਲੱਖਣਤਾ ਕੇਵਲ ਕੈਨੇਡਾ ਦੀ ਪੰਜਾਬੀ ਕਵਿਤਾ ਵਿੱਚ ਹੀ ਇੱਕ ਨਿਵੇਕਲਾ ਬਿੰਬ ਸਥਾਪਿਤ ਨਹੀਂ ਕਰਦੀ, ਸਗੋਂ ਸਮੁੱਚੇ ਸਮਕਾਲੀ ਕਾਵਿ ਵਿੱਚ ਇੱਕ ਨਵੀਂ ਕਿਸਮ ਦਾ ਤਜਰਬਾ ਹੈ, ਜਿਸ ਦੀ ਯੋਗਤਾ ਤੇ ਇੱਕ ਨਵੀਨ ਦਿੱਖ ਕਾਰਨ ਵੀ ਪੰਜਾਬੀ ਪਾਠਕ ਇਸ ਦਾ ਸਵਾਗਤ ਕਰਨਗੇ। ਅਜਿਹੀ ਸਿਰਜਣਾ ਕਿਸੇ ਵੀ ਭਾਸ਼ਾ ਵਿੱਚ ਕਾਵਿ ਰੂਪਾਕਾਰ ਨੂੰ ਹੋਰ ਵਿਸਥਾਰ ਦਿੰਦੀ ਹੈ। ਇੱਕ ਹੋਰ ਲੇਖਕ ਅਮਰ ਜੋਤੀ, ਐਮਸਟਰਡਮ, ਹਾਲੈਂਡ ਨੇ ਇਸ ਕਾਵਿ ਸੰਗ੍ਰਹਿ ਬਾਰੇ ਲਿਖਿਆ ਹੈ ਕਿ ਦਵਿੰਦਰ ਦੇ ਘਰ ਅੰਦਰ ਦਾਖਲ ਹੁੰਦਿਆਂ ਸਾਹਮਣੀ ਦੀਵਾਰ ਉੱਤੇ ਲੱਗੇ ਆਦਮ ਕੱਦ ਸ਼ੀਸ਼ੇ ਸਾਹਮਣੇ ਬੁੰਦੇ, ਝੁਮਕੇ, ਕੰਗਣ, ਹਾਰ, ਮਾਲਾ, ਦੌਣੀ ਟਿੱਕਾ, ਪਤਾ ਨਹੀਂ ਦੁਨੀਆ ਦੇ ਕਿਸ ਕਿਸ ਕੋਨੇ ਵਿੱਚੋਂ ਇਕੱਠੇ ਕੀਤੇ ਜ਼ੇਵਰਾਂ ਦਾ ਢੇਰ ਲੱਗਿਆ ਨਜ਼ਰ ਆਵੇਗਾ। ਲੱਗਦਾ ਹੈ ਕਾਫਲੇ ਵਾਲੀਆਂ ਤ੍ਰੀਮਤਾਂ ਪੜਾਅ ਕਰਨ ਸਮੇਂ ਆਪਣੇ ਗਹਿਣੇ ਲਾਹ ਕੇ ਇੱਥੇ ਰੱਖ ਕੇ ਭੁੱਲ ਗਈਆਂ ਤੇ ਅਗਾਂਹ ਤੁਰ ਗਈਆਂ। ਇਹਨਾਂ ਔਰਤਾਂ ਦੇ ਕਿਆਮ ਕਰਨ ਦੇ ਨਿਸ਼ਾਨ ਘਰ ਵਿੱਚ ਹੋਰ ਥਾਈਂ ਵੀ ਦਿਸਦੇ ਹਨ। ਕਿਸੇ ਨਾ ਕਿਸੇ ਨੁੱਕਰ ਵਿੱਚ ਉਹਨਾਂ ਦੇ ਐਂਟੀਕ ਕਿਸਮ ਦੇ ਬੁੰਦੇ, ਵਾਲੀਆਂ, ਵੰਗਾਂ, ਪਰਾਂਦੇ ਪਏ ਨਜ਼ਰ ਆਉਂਦੇ ਹਨ। ਧਿਆਨ ਨਾਲ ਵੇਖਿਆਂ ਵੀ ਇਹਨਾਂ ਵਿੱਚ ਭੁੱਲੀਆਂ ਝਾਂਜਰਾਂ ਦਾ ਜੋੜਾ ਕਿਧਰੇ ਨਜ਼ਰ ਨਹੀਂ ਪੈਂਦਾ, ਪਰ ਇਹਨਾਂ ਝਾਂਜਰਾਂ ਦੇ ਸੰਗੀਤ ਦੀ ਸੋਹਲ, ਸੁਰਮਈ, ਸੁਰੀਲੀ ਆਵਾਜ਼ ਸੁਣੀਂਦੀ ਹੈ ਦਵਿੰਦਰ ਦੀ ਸ਼ਖਸੀਅਤ ਵਿੱਚੋਂ, ਜਦ ਉਹਦੇ ਨਾਲ ਗੱਲਾਂ ਕਰੀਏ। ਜਦ ਦਵਿੰਦਰ ਦੀਆਂ ਨਜ਼ਮਾਂ ਪੜ੍ਹੋ ਤਾਂ ਇਹਨਾਂ ਝਾਂਜਰਾਂ ਦੇ ਘੁੰਗਰੂ ਆਹਿਸਤਾ ਆਹਿਸਤਾ ਵੱਜਦੇ ਸੁਰੀਲੇ ਹੋ ਜਾਂਦੇ ਹਨ। ਜਜ਼ਬੇ ਤੇ ਸ਼ਿੱਦਤ ਨਾਲ ਭਰੇ ਹੋਏ ਬੋਲ ਬੇਬਾਕ ਹੋ ਬੋਲਦੇ ਹਨ ਉਹਦੀਆਂ ਨਜ਼ਮਾਂ ਦੀਆਂ ਸਤਰਾਂ ਵਿੱਚ, ਮੇਰੇ ਬੇਬਸ ਭਟਕ ਰਹੇ ਮਨ, ਪਲ ਪਲ ਤਿੜਕ ਰਹੀ ਆਪਣੀ ਹੋਂਦ ਦਾ ਨਕਸ਼ਾ ਵੇਖ, ਮੈਂ ਕਦ ਤੱਕ ਇੰਜ ਹੀ ਧੂਫ ਵਾਂਗ ਧੁਖਦੀ ਰਹਾਂਗੀ। ਧੂਫ ਖੁਸ਼ਬੂਦਾਰ, ਪਰ ਉਸ ਦੇ ਸਿਰ ਵਿੱਚ ਲਾਲ ਅੰਗਿਆਰ ਬਲਦਾ ਹੈ। ਉਹ ਧੁਖਦੀ ਹੈ ਤੇ ਸੁਰਮਈ ਮਹਿਕ ਦਾ ਧੂੰਆਂ ਹੋ ਜਾਂਦੀ ਹੈ। ਘਰ ਇੱਕ ਚਾਰ ਦੀਵਾਰੀ ਦਾ ਨਾਮ ਨਹੀਂ। ਘਰ ਹੁੰਦਾ ਹੈ ਜਿੱਥੇ ਇੱਕ ਦੂਜੇ ਨੂੰ ਵੇਖਦਿਆਂ ਹੀ ਪਿਆਰ ਦੀ ਕੰਬਣੀ ਜਿਹੀ ਛਿੜ ਜਾਂਦੀ ਹੈ। ਪ੍ਰੇਮ ਦਾ ਲਫ਼ਜ਼ ਹਿਫਜ਼ ਕਰਕੇ ਜੇ ਘਰ ਦਾ ਤਸੱਵਰ ਕਰੀਏ ਤਾਂ ਉਹਦੇ ਮਾਅਨੇ ਹੀ ਬਦਲ ਜਾਂਦੇ ਨੇ। ਕੁਝ ਲੋਕ ਬੇਬਸੀ ਵਿੱਚ ਆਤਮ ਸਮਰਪਣ ਕਰ ਦਿੰਦੇ ਹਨ। ਕੁਝ ਹੋਰ ਹਨ ਜੋ ਆਪਣੇ ਮਹਿਬੂਬ ਦੇ ਨਾਮ ਲਿਖੇ ਖਤਾਂ ਦੇ ਸਿਰਨਾਮੇ ਬਣ ਜਾਂਦੇ ਹਨ। ਸਿਰਨਾਮੇ ਵਾਲਾ ਖਤ ਤਾਂ ਪਹੁੰਚ ਜਾਂਦਾ ਹੈ, ਪਰ ਉਹਦੇ ਵਿੱਚੋਂ ਖਤ ਲਿਖਣ ਵਾਲੇ ਦਾ ਨਾਂ ਗਵਾਚ ਚੁੱਕਿਆ ਹੁੰਦਾ ਹੈ। ਕੱਲ੍ਹ ਮੈਨੂੰ ਆਪਣੇ ਚੌਗਿਰਦੇ ਦੀ ਭਰਪੂਰ ਜਾਣਕਾਰੀ ਸੀ, ਅੱਜ ਮੇਰਾ ਆਪਣਾ ਆਪ ਹੀ ਮੇਰੇ ਤੋਂ ਅਣਜਾਣ ਹੈ। ਦਵਿੰਦਰ ਦੀਆਂ ਨਜ਼ਮਾਂ ਪੜ੍ਹਦਿਆਂ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਹਦੇ ਘਰ ਵਿੱਚ ਆਪਣੇ ਜ਼ੇਵਰ ਭੁੱਲ ਗਈਆਂ ਔਰਤਾਂ ਆਪਣੀਆਂ ਝਾਂਜਰਾਂ ਪਾ ਕੇ ਆਪ ਤਾਂ ਕਿਧਰੇ ਦੂਰ ਤੁਰ ਗਈਆਂ, ਪਰ ਉਹਨਾਂ ਦੇ ਘੁੰਗਰੂਆਂ ਦੇ ਬੋਲਾਂ ਦਾ ਦਰਦ ਉਹਦੀਆਂ ਨਜ਼ਮਾਂ ਨੂੰ ਬਖਸ਼ ਗਈਆਂ। ਆਪਣੀ ਪੁਸਤਕ ਦਾ ਨਾਂ ਮੇਰੀਆਂ ਝਾਂਜਰਾਂ ਦੀ ਛਨ ਛਨ ਰੱਖਦਿਆਂ ਦਵਿੰਦਰ ਨੇ ਅਣਜਾਣੇ ਹੀ ਲੋਕ ਗੀਤਾਂ ਵਰਗੇ ਸਮਰੱਥ ਗੀਤ ਲਿਖਣ ਵਾਲੇ ਸ਼ਾਇਰ ਨੰਦ ਲਾਲ ਨੂਰਪੁਰੀ ਦੇ ਗੀਤ ਦੇ ਬੋਲਾਂ ਨੂੰ ਨਵੇਂ ਮਾਅਨੇ ਦੇ ਦਿੱਤੇ ਹਨ। ਗੋਰੀ ਦੀਆਂ ਝਾਂਜਰਾਂ ਬੁਲਾਂਦੀਆਂ ਗਈਆਂ।
ਇਸੇ ਹੀ ਸੰਦਰਭ ਵਿੱਚ ਇੱਕ ਹੋਰ ਲੇਖਿਕਾ ਸੁਰਜੀਤ ਟਰਾਂਟੋ ਨੇ ਲਿਖਿਆ ਹੈ, ਦਵਿੰਦਰ ਕੌਰ ਬਾਂਸਲ ਦਾ ਜਨਮ ਭਾਵੇਂ ਕੀਨੀਆ ਦੇ ਸ਼ਹਿਰ ਨੈਰੋਬੀ ਵਿੱਚ ਹੋਇਆ, ਪਰ ਉਹ ਪੰਜਾਬੀ ਕਵਿਤਾ ਨੂੰ ਪਰਨਾਈ ਹੋਈ ਹੈ। ਉਸਨੇ ਹਾਈ ਸਕੂਲ ਤੱਕ ਦੀ ਪੜ੍ਹਾਈ ਇੰਗਲੈਂਡ ਕੀਤੀ ਤੇ ਉੱਥੋਂ ਦੇ ਹੀ ਖਾਲਸਾ ਸਕੂਲ ਤੋਂ ਪੰਜਾਬੀ ਪੜ੍ਹੀ। ਉਹ ਕਿੱਤੇ ਵਜੋਂ ਇੱਕ ਰਜਿਸਟਰਡ ਨਰਸ ਹੈ। 1973 ਤੋਂ ਕੈਨੇਡਾ ਦੇ ਸ਼ਹਿਰ ਟੋਰਾਂਟੋ ਵਿੱਚ ਰਹਿ ਰਹੀ ਹੈ ਤੇ ਇੱਕ ਹਸਪਤਾਲ ਵਿੱਚ ਨਰਸ ਟ੍ਰੇਨਰ ਅਤੇ ਮਨੋਵਿਗਿਆਨੀ ਵਜੋਂ ਕੰਮ ਕਰਦੀ ਰਹੀ ਹੈ। ਬਹੁਤ ਸਾਰੀਆਂ ਔਰਤਾਂ ਨੇ ਰੁਦਨਮੁਖੀ ਅਤੇ ਮਰਦ ਪ੍ਰਤੀ ਨਫ਼ਰਤ ਹਾਂ ਸ਼ਿਕਵਿਆਂ ਵਾਲੀ ਕਵਿਤਾ ਰਚੀ ਹੈ, ਪਰ ਦਵਿੰਦਰ ਜ਼ਿੰਦਗੀ ਨੂੰ ਪਿਆਰਨ ਵਾਲੀ ਅਤੇ ਬੁਲੰਦ ਹੌਸਲੇ ਵਾਲੀ ਕਵੀ ਹੈ। ਉਹ ਕਹਿੰਦੀ ਹੈ, ਜ਼ਿੰਦਗੀ ਇੱਕ ਯੁੱਧ ਭੂਮੀ ਹੈ, ਮੈਂ ਹੌਸਲਾ ਨਹੀਂ ਛੱਡਾਂਗੀ। ਦਵਿੰਦਰ ਦੀ ਮੁੱਢਲੀ ਤਾਲੀਮ ਪੰਜਾਬੀ ਵਿੱਚ ਨਾ ਹੋਣ ਦੇ ਬਾਵਜੂਦ ਉਹ ਪੰਜਾਬੀ ਵਿੱਚ ਲਗਾਤਾਰ ਲਿਖ ਰਹੀ ਹੈ। ਉਸ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਕੈਨੇਡਾ ਤੇ ਅਮਰੀਕਾ ਤੋਂ ਛਪਦੇ ਅੰਗਰੇਜ਼ੀ ਦੇ ਮਾਸਿਕ ਰਸਾਲਿਆਂ ਵਿੱਚ ਛਪਦੀਆਂ ਰਹੀਆਂ ਹਨ। ਮੇਰੇ ਨਾਲ ਉਸ ਦੀ ਮੁਲਾਕਾਤ 2014 ਵਿੱਚ ਹੋਈ, ਜਦੋਂ ਅਸੀਂ ਕੂੰਜਾਂ ਪੁਸਤਕ ਦੀ ਸੰਪਾਦਨਾ ਕਰ ਰਹੇ ਸਾਂ ਅਤੇ ਉਦੋਂ ਹੀ ਉਸ ਨੇ ਮੈਨੂੰ ਆਪਣੀ ਪੁਸਤਕ ਮੇਰੀਆਂ ਝਾਂਜਰਾਂ ਦੀ ਛਨ ਛਨ ਦਿੱਤੀ। ਉਦੋਂ ਮੈਨੂੰ ਉਸ ਰੰਗੀਨ ਮਿਜਾਜ਼ ਕਵੀ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਉਸ ਦੀ ਵਿਲੱਖਣ ਕਿਤਾਬ ਉਸ ਵੱਲੋਂ ਬਣਾਏ ਗਏ ਸਕੈਚਾਂ ਤੇ ਕਵਿਤਾਵਾਂ ਦਾ ਸੰਗ੍ਰਹਿ ਹੈ। ਕਵਿਤਾ ਲਿਖਣ, ਸਕੈਚ ਬਣਾਉਣ ਤੋਂ ਇਲਾਵਾ ਉਹ ਬਹੁਤ ਸਾਰੀਆਂ ਭਾਸ਼ਾਵਾਂ ਜਿਵੇਂ ਕਿ ਪੰਜਾਬੀ, ਅੰਗਰੇਜ਼ੀ, ਹਿੰਦੀ, ਗੁਜਰਾਤੀ, ਉਰਦੂ, ਸਵਾਹਿਲੀ, ਜਰਮਨ ਅਤੇ ਫ੍ਰੈਂਚ ਆਦਿ ਜਾਣਦੀ ਹੈ। ਉਹ ਪੜ੍ਹਨ, ਲਿਖਣ, ਨੱਚਣ, ਗਾਉਣ, ਸੰਗੀਤ ਸੁਣਨ, ਪੈਨਸਲ ਸਕੈਚ ਅਤੇ ਐਬਸਟ੍ਰੈਕਟ ਬਣਾਉਣ, ਗਹਿਣੇ ਬਣਾਉਣ, ਕਢਾਈ ਕਰਨ, ਆਪਣੇ ਆਪ ਨੂੰ ਤੇ ਘਰ ਨੂੰ ਸ਼ਿੰਗਾਰਨ, ਕਦੇ-ਕਦੇ ਦੋਸਤਾਂ ਨਾਲ ਪੈਗ ਸ਼ੈਗ ਲਾਉਣ ਤੇ ਸੈਰ ਸਪਾਟਾ ਕਰਨ ਦੀ ਸ਼ੌਕੀਨ ਹੈ। ਫੇਸਬੁੱਕ ਤੇ ਪਈਆਂ ਉਸ ਦੀਆਂ ਵਿਲੱਖਣ ਅੰਦਾਜ਼ ਵਿੱਚ ਖਿੱਚੀਆਂ ਸ਼ੋਕ ਤਸਵੀਰਾਂ ਤੁਹਾਨੂੰ ਹੈਰਾਨ ਕਰਨਗੀਆਂ। ਜੀਵਨ ਰੁੱਤ ਦੀ ਮਾਲਾ ਦਵਿੰਦਰ ਬਾਂਸਲ ਦੀ ਪਹਿਲੀ ਕਵਿਤਾ ਦੀ ਦੂਸਰੀ ਕਿਤਾਬ ਹੈ। ਪਹਿਲੀ ਕਿਤਾਬ ਨਾਲੋਂ ਇਸ ਕਿਤਾਬ ਦੀ ਕਵਿਤਾ ਦੀ ਸੁਰ ਵੱਖਰੀ ਹੈ। ਮੇਰੀਆਂ ਝਾਂਜਰਾਂ ਦੀ ਛਨ ਛਨ, ਜਿਵੇਂ ਨਾਮ ਤੋਂ ਹੀ ਪਤਾ ਲੱਗਦਾ ਹੈ, ਖੁਸ਼ੀ ਦਾ ਪ੍ਰਗਟਾਵਾ ਕਰਦੀ ਹੈ। ਹਥਲੀ ਕਿਤਾਬ ਦੀ ਸੁਰ ਕੁਝ ਉਦਾਸ ਤੇ ਵਿਦਰੋਹੀ ਹੈ। ਇਸ ਦਾ ਕਾਰਨ ਸ਼ਾਇਦ ਉਹਦੀ ਸਿਹਤ ਦਾ ਵੱਲ ਨਾ ਰਹਿਣਾ ਵੀ ਹੋ ਸਕਦਾ ਹੈ। ਉਹ ਮੌਤ ਨੂੰ ਮੁਖਾਤਬ ਹੁੰਦੀ ਹੈ। ਤੂੰ ਮੇਰੇ ਤੋਂ ਬਹੁਤੀ ਦੂਰ ਨਹੀਂ, ਤੂੰ ਮੇਰੀ ਦਹਿਲੀਜ਼ ਤੇ ਖੜ੍ਹੀ ਹੈ। ਮੈਂ ਜਾਣਦੀ ਹਾਂ, ਜਿਸ ਦਿਨ ਮੈਂ ਹੱਠ ਛੱਡ ਦਿੱਤਾ, ਤੂੰ ਮੇਰੇ ਉੱਤੇ ਬਾਜ਼ ਵਾਂਗ ਝਪਟ ਪਾਵੇਂਗੀ। ਇਉਂ ਲੱਗਦਾ ਜਿਵੇਂ ਦਵਿੰਦਰ ਮੌਤ ਨਾਲ ਲੜ ਰਹੀ ਹੈ, ਪਰ ਉਹ ਹਾਰੀ ਨਹੀਂ। ਹਮੇਸ਼ਾ ਪਿਆਰ ਦੀਆਂ ਕਵਿਤਾਵਾਂ ਲਿਖਣ ਵਾਲੀ ਦਵਿੰਦਰ ਗਹਿਰੀ ਉਦਾਸੀ ਵਿੱਚ ਰਹਿਣ ਦੇ ਬਾਵਜੂਦ ਵੀ ਆਸ਼ਾਵਾਦੀ ਹੈ। ਉਸ ਦੀ ਕਵਿਤਾ ਉਸ ਵਾਂਗ ਹੀ ਵਿਲੱਖਣ ਹੈ। ਸ਼ਾਇਦ ਹੀ ਕਿਸੇ ਪੰਜਾਬੀ ਔਰਤ ਨੇ ਉਸ ਵਾਂਗ ਇੰਨਾ ਖੁੱਲ੍ਹ ਕੇ ਆਪਣੇ ਜਜ਼ਬਾਤਾਂ ਦਾ ਇਜ਼ਹਾਰ ਕੀਤਾ ਹੋਵੇ। ਮੱਚਦਾ ਭਾਂਬੜ ਤੇਰੇ ਜਜ਼ਬਾਤਾਂ ਦਾ, ਰਿਮਝਿਮ ਮੇਰੇ ਅਰਮਾਨਾਂ ਦੀ, ਸੱਦਾ ਮੇਰੇ ਜਿਸਮ ਨੂੰ ਖੁੱਲ੍ਹਾ, ਮੇਰਾ ਮਹਿਫੂਜ਼ ਵਜੂਦ ਹੋਇਆ ਅਰਪਿਤ ਤੈਨੂੰ।
ਸਾਡੇ ਸਾਹਾਂ ਦੀ ਇੱਕ ਮਿੱਕ ਹੋਂਦ ਬੇਸਬਰ, ਬੇਪਰਵਾਹ, ਅਸੀਮ ਹੋਈ ਸੀ। ਸੁੱਖ, ਆਨੰਦ, ਤ੍ਰਿਪਤੀ ਦਾ ਇੱਕ ਅਹਿਸਾਸ ਸੀ। ਹਮੇਸ਼ਾ ਪਿਆਰ ਦੀਆਂ ਕਵਿਤਾਵਾਂ ਲਿਖਣ ਵਾਲੀ ਦਵਿੰਦਰ ਗਹਿਰੀ ਉਦਾਸੀ ਵਿੱਚ ਰਹਿਣ ਦੇ ਬਾਵਜੂਦ ਵੀ ਆਸ਼ਾਵਾਦੀ ਹੈ, ਕਿਉਂਕਿ ਉਸ ਦਾ ਸਾਥੀ ਹਰ ਦੁੱਖ ਸੁੱਖ ਵਿੱਚ ਉਸ ਦੇ ਨਾਲ ਹੈ। ਉਸ ਦੀ ਕਾਵਿ ਸਿਰਜਣਾ ਤੇ ਵਿਅਕਤਿਤਵ ਦੇ ਵਿਕਾਸ ਵਿੱਚ ਉਸ ਦੇ ਸਾਥੀ ਕਸ਼ਮੀਰ ਸਿੰਘ ਦਾ ਪੂਰਾ ਸਹਿਯੋਗ ਰਿਹਾ ਹੈ। ਤੂੰ ਸੀ ਮੇਰਾ ਪ੍ਰਭਾਤ, ਧੁੱਪ, ਸੰਝ, ਨਿਸ਼ਾ, ਹਰੇਕ ਰੰਗਸ਼ਾਲਾ ਅੰਦਰ, ਹਰ ਮੰਜ਼ਿਲ ਵਿੱਚ, ਤਮਾਮ ਮਹੀਅਲ ਦਰਮਿਆਨ, ਅੱਜ ਸਿਰਫ ਮੇਰੀਆਂ ਡੂੰਘੇਰੀਆਂ ਉਦਾਸੀਆਂ ਵਿੱਚ। ਜ਼ਿੰਦਗੀ ਨੂੰ ਮੁਖਾਤਬ ਇਹੋ ਜਿਹੀਆਂ ਕਵਿਤਾਵਾਂ ਲਿਖਣ ਵਾਲੀ ਦਵਿੰਦਰ ਬਾਂਸਲ ਨੂੰ ਉਸ ਦੀ ਸਿਹਤਯਾਬੀ ਲਈ ਦੁਆਵਾਂ। ਇਸ ਕਾਵਿ ਕਿਤਾਬ ਤੀਜੀ ਵਾਰ ਛਪਣ ਲਈ ਬਹੁਤ ਬਹੁਤ ਮੁਬਾਰਕਬਾਦ। ਉਮੀਦ ਹੈ ਪਾਠਕ ਉਸ ਦੀ ਕਿਤਾਬ ਨੂੰ ਪਹਿਲਾਂ ਵਾਂਗ ਹੀ ਪਿਆਰਨਗੇ। ਕਿਤਾਬ ਬਾਰੇ ਕੈਲੀਫੋਰਨੀਆ ਤੋਂ ਡਾਕਟਰ ਮਹਿੰਦਰ ਸਿੰਘ ਪਤਾਰਵੀ ਦਾ ਕਹਿਣਾ ਹੈ, ਦਵਿੰਦਰ ਬਾਂਸਲ ਦੀ ਕਵਿਤਾ ਬਾਰੇ ਮੇਰੀ ਜਾਣਕਾਰੀ ਫੇਸਬੁੱਕ ਰਾਹੀਂ ਉਸ ਦੀਆਂ ਕਵਿਤਾਵਾਂ ਪੜ੍ਹ ਕੇ ਹੋਈ। ਮੈਂ ਉਸ ਦੀਆਂ ਕਵਿਤਾਵਾਂ ਤੇ ਸਟਾਈਲ ਨੂੰ ਦੇਖ ਕੇ ਹੈਰਾਨ ਹੋ ਗਿਆ। ਇਸ ਤੋਂ ਬਾਅਦ ਮੈਂ ਇੱਕਦਮ ਦਵਿੰਦਰ ਬਾਂਸਲ ਹੋਰਾਂ ਨੂੰ ਫੋਨ ਕਰਕੇ ਉਸ ਦੀ ਕਵਿਤਾ ਦੀ ਦਾਦ ਦਿੱਤੀ। ਫਿਰ ਉਸ ਦਿਨ ਤੋਂ ਬਾਅਦ ਮੈਂ ਦਵਿੰਦਰ ਜੀ ਦੀ ਹਰ ਨਵੀਂ ਕਵਿਤਾ ਨੂੰ ਬੜੇ ਉਤਸੁਕਤਾ ਨਾਲ ਪੜ੍ਹਦਾ। ਮੈਨੂੰ ਉਸ ਬਾਰੇ ਤੇ ਉਸ ਦੀਆਂ ਕਵਿਤਾਵਾਂ ਬਾਰੇ ਹੋਰ ਵੀ ਗਿਆਨ ਪ੍ਰਾਪਤ ਹੋਇਆ। ਹਰ ਪੱਖ ਤੋਂ ਉਸ ਦੀ ਨਵੀਂ ਨਕੋਰੀ ਨਜ਼ਮ ਬਹੁਤ ਹੀ ਸੁੰਦਰ ਤੇ ਪਾਇਦਾਰ ਹੈ। ਦਵਿੰਦਰ ਜੀ ਦਾ ਜਨਮ ਅਫਰੀਕਾ ਵਿੱਚ ਹੋਇਆ। ਉਸਨੇ ਇੰਗਲੈਂਡ ਤੋਂ ਵਿੱਦਿਆ ਪ੍ਰਾਪਤ ਕੀਤੀ ਤੇ ਕੈਨੇਡਾ ਵਿੱਚ ਨੌਕਰੀ ਕੀਤੀ। ਹੁਣ ਕੈਨੇਡੀਅਨ ਸ਼ਹਿਰੀ ਬਣ ਕੇ ਰਹਿ ਰਹੀ ਹੈ। ਇਸ ਤੋਂ ਬਿਨਾਂ ਉਹ ਭਾਰਤ ਵਿੱਚ ਵੀ ਰਹਿ ਚੁੱਕੀ ਹੈ ਤੇ ਭਾਰਤ ਦੇ ਵੱਖ-ਵੱਖ ਹਿੱਸਿਆਂ ਦਾ ਸਫ਼ਰ ਵੀ ਕਰ ਚੁੱਕੀ ਹੈ। ਦਵਿੰਦਰ ਬਾਂਸਲ ਦੀ ਸ਼ਾਇਰੀ ਕਈ ਪੱਖਾਂ ਨਾਲ ਸੰਬੰਧਿਤ ਹੈ। ਮੈਂ ਉਸ ਦੀਆਂ ਨਜ਼ਮਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਹਾਂ। ਉਸ ਦੀਆਂ ਕਵਿਤਾਵਾਂ ਕਈ ਵੰਨਗੀਆਂ ਰੱਖਦੀਆਂ ਹਨ। ਉਹ ਮਰਦ ਅਤੇ ਔਰਤ ਕਈ ਪੱਖਾਂ ਤੇ ਕਵਿਤਾ ਲਿਖਦੀ ਹੈ। ਇਸ ਤੋਂ ਬਗੈਰ ਉਸ ਦੀਆਂ ਕਵਿਤਾਵਾਂ ਜ਼ਿੰਦਗੀ ਦੇ ਹਰ ਪੱਖ ਨੂੰ ਸਪਰਸ਼ ਕਰਦੀਆਂ ਹਨ। ਉਹ ਲਿਖਦੀ ਹੈ, ਮੇਰੇ ਸੁਪਨੇ ਮੇਰੇ ਪੈਰਾਂ ਵਿੱਚ ਪਈਆਂ ਝਾਂਜਰਾਂ ਵਾਂਗੂ ਛਨ ਛਨ ਕਰਦੇ ਹਨ। ਉਹ ਜ਼ਿੰਦਗੀ ਨੂੰ ਬਾਰੀਕੀ ਨਾਲ ਦੇਖਦੀ ਹੈ, ਜ਼ਿੰਦਗੀ ਨੂੰ ਇੱਕ ਸਫ਼ਰ ਸਮਝਦੀ ਹੈ। ਉਹ ਕਹਿ ਉੱਠਦੀ ਹੈ, ਜ਼ਿੰਦਗੀ ਦੇ ਸਫ਼ਰ 'ਚ ਆਏ ਇੱਕ ਹੀ ਤੂਫਾਨ ਨੇ ਸਮੇਂ ਦੀ ਤੱਕੜੀ ਦੇ ਪੱਲੜਿਆਂ ਵਿੱਚ, ਸ਼ਬਦਾਂ ਵਿੱਚ ਸੱਚ ਨੂੰ ਜਦੋਂ ਤੋਲਿਆ ਤਾਂ ਜਾਪਿਆ, ਇਹ ਤਾਂ ਸਭ ਝੂਠ ਹੈ, ਇਹ ਤਾਂ ਸਭ ਝੂਠ ਹੈ। ਉਹ ਆਪਣੇ ਆਦਮੀ ਨੂੰ ਸੰਬੋਧਨ ਕਰਕੇ ਮੇਰੇ ਸੁਪਨਿਆਂ ਦਾ ਸਿਕੰਦਰ ਦੀ ਕਵਿਤਾ ਵਿੱਚ ਪੁੱਛਦੀ ਹੈ ਕਿ ਉਹਨੂੰ ਸਮਾਜ, ਰਿਸ਼ਤੇਦਾਰਾਂ ਤੇ ਬੱਚਿਆਂ ਤੋਂ ਕੀ ਮਿਲੇਗਾ? ਮੇਰੇ ਸੁਪਨਿਆਂ ਦਾ ਸਿਕੰਦਰ ਮੇਰਾ ਪਤੀ ਮੈਥੋਂ ਪੁੱਛਦਾ ਹੈ, ਇਸ ਸਮਾਜ ਨੇ ਤੈਨੂੰ ਕੀ ਦੇਣਾ ਹੈ? ਇਹਨਾਂ ਰਿਸ਼ਤੇਦਾਰੀਆਂ ਨੇ ਤੈਨੂੰ ਕੀ ਦੇਣਾ ਹੈ? ਇਹਨਾਂ ਬੱਚਿਆਂ ਨੇ ਤੈਨੂੰ ਕੀ ਦੇਣਾ ਹੈ? ਜ਼ਿੰਦਗੀ ਕਵਿਤਾ ਵਿੱਚ ਹੰਝੂਆਂ ਨੂੰ ਰੇਗਿਸਤਾਨ ਦਾ ਦਰਿਆ ਕਰਕੇ ਬਿਆਨ ਕਰਦੀ ਹੈ ਤੇ ਸੂਰਜ ਨੂੰ ਮੁਕਤੀ ਦਾ ਦੇਵਤਾ। ਉਹ ਲਿਖਦੀ ਹੈ, ਮੇਰੀਆਂ ਅੱਖਾਂ 'ਚ ਵਹਿ ਰਹੇ ਹੰਝੂ ਰੇਗਿਸਤਾਨਾਂ ਲਈ ਦਰਿਆ ਵੀ ਬਣ ਸਕਦੇ ਹਨ। ਮੇਰੇ ਅੰਦਰ ਉੱਗ ਰਿਹਾ ਸੂਰਜ ਹੋਰਨਾਂ ਲਈ ਵੀ ਚਾਨਣ ਮਨਾਰਾ ਬਣ ਕੇ ਮੁਕਤੀ ਦੇ ਰਾਹ ਖੋਲ੍ਹ ਸਕਦਾ ਹੈ।
ਕੱਲ੍ਹ ਵਾਲੀ ਨਜ਼ਮ ਉਹ ਅੱਜ ਤੇ ਕੱਲ੍ਹ ਦਾ ਜ਼ਿਕਰ ਕਰਦੀ ਹੈ। ਕੱਲ੍ਹ ਜੋ ਮੇਰੇ ਸੰਗ ਦੂਰ ਤੀਕਰ ਚੱਲਣ ਦੇ ਵਾਅਦੇ ਕਰਦੇ ਸਨ, ਅੱਜ ਉਹ ਦੋ ਕਦਮ ਵੀ ਨਾਲ ਤੁਰ ਸਕਣ ਦਾ ਹੌਸਲਾ ਨਹੀਂ ਦਿੰਦੇ। ਉਹ ਮਿੱਠੀ ਜ਼ਬਾਨ ਦੀ ਜ਼ਹਿਰ ਨੂੰ ਸਮਝਦੀ ਹੈ। ਉਹ ਨਿਰਦਈ, ਜ਼ਾਲਮ, ਖੂੰਖਾਰ, ਮੱਕਾਰ ਤੇ ਦਮੋਹੀ ਵਰਗੇ ਸਭ ਵਿਅਕਤੀਵਾਦੀ ਅੰਸ਼ਾਂ ਨੂੰ ਦਰਸਾਉਂਦੀ ਹੈ। ਕਵਿਤਾ ਦੇ ਅੰਤ ਵਿੱਚ ਉਹ ਜ਼ਿੰਦਗੀ ਨੂੰ ਜ਼ਿੰਦਾ ਦਿਲੀ ਦਾ ਨਾਮ ਦਿੰਦੀ ਹੈ ਅਤੇ ਮੈਂ ਆਪਣੇ ਚੁਗਿਰਦੇ ਨੂੰ ਮੁਖਾਤਿਬ ਹੋ ਆਖਦੀ ਹਾਂ, ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ, ਜ਼ਿੰਦਗੀ ਇੱਕ ਯੁੱਧ ਭੂਮੀ ਹੈ, ਮੈਂ ਹੌਸਲਾ ਨਹੀਂ ਛੱਡਾਂਗੀ। ਕਵਿਤਾ ਰਾਖਸ਼ ਵਿੱਚ ਕਵਿੱਤਰੀ ਕਹਿੰਦੀ ਹੈ ਕਿ ਆਮ ਲੋਕਾਂ ਵਾਂਗ ਉਹ ਜਵਾਨ ਸੀ, ਭੋਲੀ ਸੀ ਤੇ ਮਰਦ ਰਾਖਸ਼ਾਂ ਦੇ ਜਾਲ ਵਿੱਚ ਸਹਿਜ ਨਾਲ ਫਸ ਸਕਣ ਵਾਲੀ ਸੀ, ਪਰ ਰਾਖਸ਼ਾਂ ਤੋਂ ਜਿਉਂਦੇ ਰਹਿਣ ਦੀ ਖੁਆਇਸ਼ ਪ੍ਰਬਲ ਰਹੀ। ਉਹ ਮਰਦ ਰਾਖਸ਼ ਨੂੰ ਕਹਿੰਦੀ ਹੈ, ਮੈਨੂੰ ਪਲੋਸਿਆ, ਮੈਨੂੰ ਸਹਾਰਾ ਦਿੱਤਾ, ਮੈਨੂੰ ਸ਼ਕਤੀਵਰ ਬਣਾਇਆ ਕਿ ਮੈਂ ਤੇਰੇ ਸਾਹਮਣੇ ਛਾਤੀ ਤਾਣ ਕੇ ਖੜ੍ਹ ਸਕਾਂ। ਤਨਹਾਈ ਕਵਿਤਾ ਇੱਕ ਛੰਦਾਬੰਦੀ ਕਵਿਤਾ ਹੈ। ਕਵਿਤਾ ਨਿਖਰੀ ਹੋ ਕੇ ਬਿਰਹਾ ਦੇ ਵਿਛੋੜੇ ਨੂੰ ਪ੍ਰਗਟਾਉਂਦੀ ਹੈ। ਬਿਤਾਏ ਦਿਨ ਯਾਦ ਆਉਂਦੇ ਨੇ ਤੇ ਹੰਝੂ ਅੱਖਾਂ ਵਿੱਚੋਂ ਵਹਿ ਟੁਰਦੇ ਨੇ। ਵੇ ਹੋ ਕੇ ਵੱਖ ਸਾਥੋਂ ਮਹਿਫਿਲਾਂ ਸਜਾ ਕੇ ਬਹਿ ਗਿਆ, ਸੱਚੇ ਪਿਆਰ ਦਾ ਬਣਾਇਆ ਸਾਡਾ ਮਹਿਲ ਢਹਿ ਗਿਆ। ਦਵਿੰਦਰ ਬਾਂਸਲ ਦੀ ਪੁਸਤਕ ਮੇਰੀਆਂ ਝਾਂਜਰਾਂ ਦੀ ਛਨ ਛਨ ਕੁਝ ਕੁ ਬਿੰਬਾਂ ਜਾਂ ਖਿਆਲਾਂ ਤੱਕ ਸੀਮਤ ਨਹੀਂ ਰਹਿੰਦੀ, ਸਗੋਂ ਉਸਨੇ ਕਈ ਤਰ੍ਹਾਂ ਦੇ ਦ੍ਰਿਸ਼ਟਾਂਤ ਵੀ ਵਰਤੇ ਨੇ। ਉਹਨੇ ਮਰਦਾਂ ਤੇ ਔਰਤਾਂ ਦੀਆਂ ਸਾਂਝੀਆਂ ਪੀੜਾਂ, ਵਿਤਕਰੇ ਤੇ ਬੰਦਿਸ਼ਾਂ ਨੂੰ ਬੜੇ ਸੁਚੱਜੇ ਢੰਗ ਨਾਲ ਕਵਿਤਾ ਰੂਪ ਵਿੱਚ ਉਲੀਕਿਆ ਹੈ। ਤੇ ਲਓ ਹੁਣ ਸ਼ੁਰੂ ਕਰਦੇ ਹਾਂ ਦਵਿੰਦਰ ਬਾਂਸਲ ਦੀਆਂ ਸਾਰੀਆਂ ਕਵਿਤਾਵਾਂ ਇੱਕ ਇੱਕ ਕਰਕੇ।